ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਕਿ ਫਰੰਟ ਵਾਲਾ ਜਿਹੜਾ ਨੈਕ ਆ ਉਹ ਬੈਕ ਸਾਈਡ ਨੂੰ ਕਿਉਂ ਜਾਂਦਾ ਹੈ ਤੇ ਆਪਾਂ ਕਿੱਥੇ ਗਲਤੀ ਕਰਦੇ ਹਾਂ ਸਿਲਾਈ ਟਾਈਮ। ਚਾਹੇ ਆਪਾਂ ਪਰਫੈਕਟ ਕਟਿੰਗ ਕਰ ਲਈਏ, ਲੇਕਿਨ ਜਿਹੜੀ ਹੈ ਜੀ ਆਪਣੇ ਤੋਂ ਸਟਿਚਿੰਗ ਟਾਈਮ ਕੋਈ ਨਾ ਕੋਈ ਗਲਤੀ ਹੋ ਜਾਂਦੀ ਆ, ਠੀਕ ਹੈ। ਤੇ ਉਹਨੂੰ ਆਪਾਂ ਕਿਸ ਤਰੀਕੇ ਨਾਲ ਠੀਕ ਕਰਨਾ ਹੈ ਔਰ ਸਭ ਤੋਂ ਪਹਿਲਾਂ ਆਪਾਂ ਗਲਤੀ ਕੀ ਕਰਦੇ ਹਾਂ ਉਹ ਦੇਖਾਂਗੇ। ਦੇਖੋ, ਹਿੱਪ ਤੋਂ ਜਦੋਂ ਆਪਾਂ ਕੱਪੜਾ ਫਟਕਾਰਦੇ ਆ ਨਾ ਜੀ, ਹਾਫ ਹਾਫ ਇੰਚ ਦੋਨੋਂ ਸਾਈਡ ਕੀ ਹੈ ਜੀ ਗੈਪਿੰਗ ਆਉਂਦੀ ਹੈ, ਲੇਕਿਨ ਆਪਾਂ ਇਸ ਕੱਪੜੇ ਨੂੰ ਖਿੱਚ ਕੇ ਬਰਾਬਰ ਕਰਕੇ ਫੇਰ ਆਪਾਂ ਫਿਟਿੰਗ ਵਾਲੀ ਸਿਲਾਈ ਲਗਾ ਲੈਂਦੇ ਆ। ਇਹਦੇ ਨਾਲ ਕੀ ਹੈ ਜੀ, ਜਿਹੜਾ ਆਪਣਾ ਫਰੰਟ ਵਾਲਾ ਨੈਕ ਹੈ ਉਹ ਬੈਕ ਸਾਈਡ ਨੂੰ ਚਲਾ ਜਾਂਦਾ ਹੈ, ਠੀਕ ਹੈ। ਤੇ ਇਹ ਆਪਣੀ ਸਭ ਤੋਂ ਵੱਡੀ ਗਲਤੀ ਹੁੰਦੀ ਹੈ ਜੀ, ਜਿਹੜੀ ਕੁੜਤੀ ਨੂੰ ਆਪਣੀ ਫਿਟਿੰਗ ਜਿਹੜੀ ਪਰਫੈਕਟ ਨਹੀਂ ਆਉਂਦੀ, ਠੀਕ ਹੈ। ਔਰ ਬ੍ਰੈਸਟ ਤੋਂ ਕੀ ਹੈ ਜੀ ਦੱਬੀ ਦੱਬੀ ਫਿਟਿੰਗ ਆਉਂਦੀ ਆ। ਹੁਣ ਆਪਾਂ ਕੀ ਕਰਨਾ ਜੀ, ਜਿਹੜੀ ਆਪਣੀ ਗੈਪਿੰਗ ਆਈ ਆ ਹਾਫ ਇੰਚ ਆਪਣੀ ਉੱਪਰ ਵਾਲੀ ਸਾਈਡ, ਹਾਫ ਇੰਚ ਆਪਣੀ ਸਾਈਡ ਤੋਂ, ਉਸ ਗੈਪਿੰਗ ਨੂੰ ਆਪਾਂ ਉਵੇਂ ਹੀ ਰੱਖਾਂਗੇ ਔਰ ਬਿਲਕੁਲ ਸਿੱਧੀ ਸਿਲਾਈ ਲਗਾਵਾਂਗੇ, ਯਾਨੀ ਕਿ ਆਪਣੀ ਫਿਟਿੰਗ ਵਾਲੇ ਨਿਸ਼ਾਨ ਜਿੱਥੇ ਲੱਗੇ ਹੋਏ ਆ ਉੱਥੇ ਆਪਾਂ ਸਿਲਾਈ ਲਗਾਵਾਂਗੇ। ਔਰ ਕਮਰ ਕੋਲੇ ਆਉਂਦੇ ਹੋਏ ਬਿਲਕੁਲ ਗੁਲਾਈ ਨਾਲ ਆਪਾਂ ਸਿਲਾਈ ਲਗਾਉਣੀ ਆ, ਠੀਕ ਹੈ ਜੀ। ਔਰ ਇਹ ਸਿਲਾਈ ਜਿਹੜੀ ਹੈ ਜੀ ਆਪਾਂ ਹਿੱਪ ਤੱਕ ਬਿਲਕੁਲ ਖਿੱਚ ਕੇ ਸਿਲਾਈ ਲਗਾਉਣੀ ਹੈ ਜੀ। ਇੱਥੋਂ ਆਪਾਂ ਪੱਕਾ ਕਰ ਲੈਣਾ ਔਰ ਇੱਕ ਪੈਰ ਦੀ ਆਪਾਂ ਐਕਸਟਰਾ ਲੂਜ਼ਿੰਗ ਲਈ ਸਿਲਾਈ ਲਗਾਵਾਂਗੇ। ਦੇਖੋ ਜੀ, ਇਹ ਜ਼ਿਆਦਾਤਰ ਗਲਤੀ ਆਪਾਂ ਸਟਿਚਿੰਗ ਟਾਈਮ ਕਰ ਦਿੰਨੇ ਆ, ਠੀਕ ਹੈ ਜੀ। ਸੋ ਕਟਿੰਗ ਜੇਕਰ ਆਪਾਂ ਪਰਫੈਕਟ ਕਰਦੇ ਹਾਂ ਤਾਂ ਸਟਿਚਿੰਗ ਟਾਈਮ ਆਪਣੇ ਤੋਂ ਇਹ ਗਲਤੀ ਹੋ ਜਾਂਦੀ ਆ। ਮੋਢੇ ਵਾਲੀ ਸਾਈਡ ਤੋਂ ਦੇਖੋ ਹਾਫ ਇੰਚ ਜੋ ਵਧਿਆ ਹੋਇਆ ਆਪਾਂ ਇਹਨੂੰ ਕਟਿੰਗ ਕਰ ਲਾਂਗੇ। ਸਾਈਡ ਵਾਲਾ ਜੀ ਆਪਸ਼ਨਲ ਹੈ, ਤੁਸੀਂ ਕੱਟ ਵੀ ਸਕਦੇ ਹੋ। ਸੇਮ ਆਪਾਂ ਦੇਖੋ ਉਧਰਲੀ ਸਾਈਡ ਹਾਫ ਇੰਚ ਛੱਡਿਆ ਸੀ, ਉੱਪਰ ਵਾਲੀ ਸਾਈਡ ਹਾਫ ਇੰਚ ਆਪਣਾ ਸਾਈਡ ਤੇ ਗੈਪਿੰਗ ਆਈ ਆ। ਐਸੇ ਤਰੀਕੇ ਨਾਲ ਦੂਜੀ ਸਾਈਡ ਵੀ ਆਪਾਂ ਸਿਲਾਈ ਲਗਾਵਾਂਗੇ। ਔਰ ਇਹ ਸਿਲਾਈ ਵੀ ਆਪਾਂ ਖਿੱਚ ਕੇ ਸਿਲਾਈ ਲਗਾਉਣੀ ਹੁੰਦੀ ਹੈ ਜੀ, ਜਦੋਂ ਵੀ ਫਿਟਿੰਗ ਵਾਲੀ ਸਿਲਾਈ ਲਗਾਉਣੀ ਆ। ਔਰ ਕਮਰ ਕੋਲ ਆਉਂਦੇ ਹੋਏ ਇਸ ਤਰੀਕੇ ਨਾਲ ਗੁਲਾਈ ਦੇ ਵਿੱਚ ਆਪਾਂ ਸਿਲਾਈ ਲਗਾਉਣੀ ਆ। ਜਦੋਂ ਤੁਸੀਂ ਇਸ ਤਰੀਕੇ ਨਾਲ ਫਿਟਿੰਗ ਵਾਲੀ ਸਿਲਾਈ ਲਗਾਓਗੇ ਜੀ, ਤਾਂ ਤੁਸੀਂ ਖੁਦ ਆਪਣੀ ਫਿਟਿੰਗ ਨੂੰ ਚੈੱਕ ਕਰੋਗੇ ਕਿ ਆਪਣੀ ਫਿਟਿੰਗ ਕਿੰਨੀ ਪਰਫੈਕਟ ਤਰੀਕੇ ਨਾਲ ਆਈ ਆ ਔਰ ਕਿਤੇ ਵੀ ਜਿਹੜਾ ਆਪਣਾ ਜਿਹੜਾ ਫਰੰਟ ਵਾਲਾ ਨੈਕ ਹੈ ਜੀ ਉਹ ਬੈਕ ਸਾਈਡ ਨੂੰ ਨਹੀਂ ਜਾਂਦਾ। ਬਹੁਤ ਹੀ ਸੌਖੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਜ਼ਿਆਦਾਤਰ ਇਹ ਮੇਰੇ ਭੈਣਾਂ ਦੇ ਕਮੈਂਟ ਆ ਰਹੇ ਸੀ ਜੀ ਮੈਨੂੰ, ਸੋ ਮੈਂ ਸੋਚਿਆ ਕਿ ਇਸ ਬਾਰੇ ਇੱਕ ਵੀਡੀਓ ਬਣਾ ਦਾਂ ਤਾਂ ਜੋ ਮੇਰੀ ਭੈਣਾਂ ਦੇ ਜਿਹੜੇ ਡਾਊਟ ਹੈ ਜੀ ਉਹ ਕਲੀਅਰ ਹੋ ਜਾਣ। ਬਸ ਇੰਨੀ ਕੁ ਹੀ ਗਲਤੀ ਹੈ ਜੀ ਜਿਹੜੀ ਆਪਾਂ ਕੁੜਤੀ ਦੇ ਵਿੱਚ ਕਰਦੇ ਹਾਂ।
ਫਿਟਿੰਗ ਵਾਲੀ ਸਿਲਾਈ ਲਗਾ ਲਈਏ ਜੀ। ਉੱਪਰੋਂ ਆਪਾਂ ਐਕਸਟਰਾ ਕੱਪੜੇ ਨੂੰ ਮੋਢੇ ਵਾਲੀ ਸਾਈਡ ਤੋਂ ਇੱਧਰ ਕੱਟ ਕਰ ਲਾਂਗੇ ਇਹਨੂੰ।
ਸੋ ਇਹ ਜਿਹੜੀ ਆਪਣੀ ਗਲਤੀ ਹੈ ਜੀ ਤੁਸੀਂ ਨੈਕਸਟ ਟਾਈਮ ਨਹੀਂ ਕਰਨੀ, ਠੀਕ ਹੈ ਜੀ।
ਔਰ ਸਾਈਡ ਵਾਲਾ ਤੁਸੀਂ ਕਟਿੰਗ ਕਰ ਵੀ ਸਕਦੇ ਹੋ ਔਰ ਨਹੀਂ ਵੀ ਕਟਿੰਗ ਕਰ ਸਕਦੇ, ਠੀਕ ਹੈ ਜੀ।
ਇਹ ਦੇਖੋ ਜੀ ਆਪਣੀ ਕੁੜਤੀ ਦੀ ਫਾਈਨਲ ਲੁੱਕ ਹੈ।
ਸੋ ਇਹ ਆਪਣੀ ਕੁੜਤੀ ਦੀ ਫਾਈਨਲ ਲੁੱਕ ਹੈ ਜੀ।
ਸੋ ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ।
ਦੇਖੋ, ਇਸ ਤਰੀਕੇ ਨਾਲ ਆਪਣੀ ਸਿਲਾਈ ਲੱਗ ਕੇ ਤਿਆਰ ਹੈ ਜੀ।
ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਵੀਡੀਓ ਨੂੰ ਵੇਖਣ ਲਈ।
ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਵੇਖਣ ਲਈ।